ਰਾਣਾ ਜੀ, ਬੜੀ ਵੱਡੀ ਗੱਲ ਆ, ਤੁਸੀਂ ਕਹਿੰਦੇ ਮੰਤਰੀ ਜੀ ਕੋਲ ਜਾ ਕੇ ਵੀ ਆਏ, ਡੂਢ ਘੰਟਾ ਖਰਾਬ ਹੋ ਗਿਆ।
ਬਿਆਸ ਦਰਿਆ ਦੇ ਵਿੱਚ 7 13 ਲੱਖ ਕਿਊਸੈਕ ਪਾਣੀ ਆਇਆ। 3 2.5 ਲੱਖ ਤੁਸੀਂ ਨਹਿਰਾਂ 'ਚ ਕੱਢਤਾ, 3 ਲੱਖ ਤੁਸੀਂ ਅੱਗੇ ਕੱਢਤਾ, 6 ਲੱਖ ਕਿਊਸੈਕ ਪਾਣੀ ਜਿਹੜਾ ਹੈਗਾ ਉਹ ਨਹਿਰਾਂ ਦੇ ਵਿੱਚ ਵਧਿਆ ਆ। ਤੇ ਡੂਢ ਘੰਟਾ ਲਾਇਆ ਉੱਥੇ, ਮੰਤਰੀ ਜੀ ਨੇ 1.5 ਮਿੰਟ ਗੱਲ ਨਹੀਂ ਕੀਤੀ ਇਸ ਟੌਪਿਕ। ਐਸਸੀ ਨੂੰ ਸਮਝਾ ਦਿਓ। ਮੈਂ ਕਿਹਾ ਐਸਸੀ ਨਹੀਂ ਜਵਾਬ ਦੇ ਸਕਦਾ ਮੇਰਾ। ਮੈਂ ਐਸਸੀ ਸਾਹਿਬ ਦਿਓ ਜਵਾਬ, ਐਸਸੀ ਸਾਹਿਬ ਚੁੱਪ। ਮੈਨੂੰ ਇਹ 7 ਲੱਖ ਕਿਊਸੈਕ ਪਾਣੀ ਦਾ ਹਿਸਾਬ ਦਿਓ, ਗਿਆ ਕਿੱਥੇ? ਕੱਲ ਨੂੰ ਤਬਾਹੀ ਹੋ ਜਾਣੀ ਆ, ਤਬਾਹੀ ਮਚਣੀ ਆ ਤੇ ਫੇਰ ਸਾਰਿਆਂ ਨੇ ਅਫਸੋਸ ਕਰਨ ਤੁਰ ਪੈਣਾ। ਜੇ ਮੇਰਾ ਕੋਈ ਡਾਟੇ 'ਚ ਕਮੀ ਪੇਸ਼ੀ ਹੈਗੀ ਆ ਤਾਂ ਦੱਸ ਦਿਓ। 7 ਲੱਖ ਕਿਊਸੈਕ ਪਾਣੀ ਪਤਾ ਕਿੰਨਾ ਹੁੰਦਾ? ਜਿੰਨਾ ਨਹਿਰਾਂ ਚੱਲਦੀਆਂ ਨਾ ਰਾਜਸਥਾਨ ਨੂੰ, ਉਹ ਪੂਰੇ ਮਹੀਨੇ 'ਚ 7 ਲੱਖ ਕਿਊਸੈਕ ਪਾਣੀ ਜਾਂਦਾ ਉਹਨਾਂ 'ਚ। ਪਿਛਲੇ 10 ਦਿਨਾਂ 'ਚ 10 ਫੁੱਟ ਪਾਣੀ ਵੱਧ ਗਿਆ ਤੇ ਆਉਣ ਵਾਲੇ ਤਿੰਨਾਂ ਚਾਰਾਂ ਦਿਨਾਂ ਦਾ ਅਲਰਟ ਆਲਰੇਡੀ ਆ ਚੁੱਕਿਆ ਮੀਂਹਾਂ ਦਾ। 10 ਦਿਨਾਂ 'ਚ ਲੈਮ ਹੋ ਜਾਣਾ ਪੂਰਾ। ਉਹਦੇ ਤੋਂ ਬਾਅਦ BBMB ਤੁਹਾਡੇ ਕੰਟਰੋਲ 'ਚ ਨਹੀਂ, ਉਹਨੇ ਪਾਣੀ ਛੱਡਣਾ ਤੇ ਥੱਲੇ ਤਬਾਹੀ ਮਚਣੀ ਆ।
ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਕਿਉਂਕਿ ਪਾਣੀ ਲਗਾਤਾਰ ਪਹਾੜਾਂ ਤੋਂ ਆ ਰਿਹਾ ਹੈ ਤੇ ਉਦੋਂ ਲੈ ਕੇ ਸਰਕਾਰ ਤਾਂ ਹਾਲਾਂਕਿ ਦਾਅਵੇ ਕਰਦੀ ਹੈ ਕਿ ਸਾਡੇ ਵੱਲੋਂ ਪੂਰੀ ਤਿਆਰੀ ਹੈ, ਕਿਸੇ ਤਰ੍ਹਾਂ ਦੀ ਸਿਚੁਏਸ਼ਨ ਖਰਾਬ ਨਹੀਂ ਹੋਣ ਦਿੱਤੀ ਜਾਊਗੀ, ਪਰ ਰਾਣਾ ਇੰਦਰਪ੍ਰਤਾਪ ਮਿਲ ਕੇ ਆਏ ਮੰਤਰੀ ਨੂੰ ਤਾਂ ਕਹਿੰਦੇ ਡੇਢ ਘੰਟਾ ਖਰਾਬ ਹੀ ਹੋਇਆ ਮੇਰਾ, ਫਾਇਦਾ ਕੋਈ ਨਹੀਂ ਨਿਕਲਿਆ। ਰਾਣਾ ਜੀ, ਬੜੀ ਵੱਡੀ ਗੱਲ ਆ, ਤੁਸੀਂ ਕਹਿੰਦੇ ਮੰਤਰੀ ਜੀ ਕੋਲ ਜਾ ਕੇ ਵੀ ਆਏ, ਡੂਢ ਘੰਟਾ ਖਰਾਬ ਹੋ ਗਿਆ।
ਵੇਖੋ, ਮੰਤਰੀ ਜੀ ਕੋਲ ਮੈਂ ਇਸ ਕਰਕੇ ਗਿਆ ਕਿਉਂਕਿ ਜਦੋਂ ਵਿਧਾਨ ਸਭਾ ਦੇ ਵਿੱਚ ਕੋਈ ਸਵਾਲ ਮੈਂ ਹਮੇਸ਼ਾ ਹੜ੍ਹਾਂ ਲਈ ਲਾਉਂਦਾ ਸੀ ਤੇ ਉਹ ਬੜੇ ਪੋਜ਼ਿਟਿਵ ਤਰੀਕੇ ਨਾਲ ਜਵਾਬ ਦਿੰਦੇ ਸੀ, ਤੇ ਮੈਂ ਕਿਹਾ ਵੀ ਯਾਰ ਮੰਤਰੀ ਕੋਲ ਜਾਈਏ, ਕੋਈ ਸੋਲੂਸ਼ਨ ਕੱਢੂਗੇ। ਤੇ ਮੈਂ ਉਹਨਾਂ ਨੂੰ ਪਿਛਲੇ ਹਫਤੇ ਵੀ ਦੱਸਿਆ, ਸਾਡੇ ਇੱਕ ਬੰਨ ਟੁੱਟਿਆ, ਪਾਣੀ ਰਿਲੀਜ਼ ਕਰਾ ਦਿਓ। ਲਾਸਟ ਮੰਡੇ ਦੀ ਗੱਲ ਹੈ, ਅੱਜ ਆਪਾਂ ਦੁਬਾਰਾ ਬੁੱਧਵਾਰ ਆ, 7 ਦਿਨ, 4-5 ਦਿਨ ਹੋ ਗਏ ਤੇ ਕੋਈ ਸੋਲੂਸ਼ਨ ਨਹੀਂ ਨਿਕਲਿਆ। ਮੈਂ ਮੰਤਰੀ ਜੀ ਕੋਲ ਡਾਟਾ ਲੈ ਕੇ ਗਿਆ, ਜੀ ਮੰਤਰੀ ਜੀ, ਸ਼ਾਇਦ ਤੁਹਾਡੇ ਕੋਲ ਡਾਟਾ ਆਇਆ ਨਹੀਂ ਆਇਆ, ਤੁਸੀਂ ਰਿਵਿਊ ਕੀਤਾ ਨਹੀਂ ਰਿਵਿਊ ਕੀਤਾ। ਬਿਆਸ ਦਰਿਆ ਦੇ ਵਿੱਚ 7 13 ਲੱਖ ਕਿਊਸੈਕ ਪਾਣੀ ਆਇਆ। 3 2.5 ਲੱਖ ਤੁਸੀਂ ਨਹਿਰਾਂ 'ਚ ਕੱਢਤਾ, 3 ਲੱਖ ਤੁਸੀਂ ਅੱਗੇ ਕੱਢਤਾ, 6 ਲੱਖ ਕਿਊਸੈਕ ਪਾਣੀ ਜਿਹੜਾ ਹੈਗਾ ਉਹ ਨਹਿਰਾਂ ਦੇ ਵਿੱਚ ਵਧਿਆ ਆ ਤੇ ਡੇਲੀ ਬਿਆਸ ਦਰਿਆ 'ਚ 1 ਲੱਖ ਕਿਊਸੈਕ ਪਾਣੀ ਆ ਰਿਹਾ। ਪੌਂਗ ਦਾ ਲੈਵਲ ਵੱਧ ਚੁੱਕਿਆ ਤੇ ਇਹਦੇ ਤੇ ਸੋਚ ਵਿਚਾਰ ਕੀਤਾ ਜਾਵੇ। ਤੇ ਡੂਢ ਘੰਟਾ ਲਾਇਆ ਉੱਥੇ, ਮੰਤਰੀ ਜੀ ਨੇ 1.5 ਮਿੰਟ ਗੱਲ ਨਹੀਂ ਕੀਤੀ ਇਸ ਟੌਪਿਕ ਤੇ। ਕਹਿੰਦੇ ਇਹਨੂੰ ਐਸਸੀ ਨੂੰ ਸਮਝਾ ਦਿਓ। ਮੈਂ ਕਿਹਾ ਐਸਸੀ ਨਹੀਂ ਜਵਾਬ ਦੇ ਸਕਦਾ ਮੇਰਾ। ਮੈਂ ਐਸਸੀ ਸਾਹਿਬ ਦਿਓ ਜਵਾਬ, ਐਸਸੀ ਸਾਹਿਬ ਚੁੱਪ। ਮੈਨੂੰ ਇਹ 7 ਲੱਖ ਕਿਊਸੈਕ ਪਾਣੀ ਦਾ ਹਿਸਾਬ ਦਿਓ, ਗਿਆ ਕਿੱਥੇ? ਸੋ ਗੱਲ ਇਹ ਆ, ਇਹ ਪ੍ਰੈਸ ਕਾਨਫਰੰਸ ਮੈਂ ਅੱਜ ਇਸ ਕਰਕੇ ਕੀਤੀ ਕਿ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗੇ ਗਰਾਊਂਡ ਤੇ ਕੀ ਹੋ ਰਿਹਾ। ਕੱਲ ਨੂੰ ਤਬਾਹੀ ਹੋ ਜਾਣੀ ਆ, ਤਬਾਹੀ ਮਚਣੀ ਆ ਤੇ ਫੇਰ ਸਾਰਿਆਂ ਨੇ ਅਫਸੋਸ ਕਰਨ ਤੁਰ ਪੈਣਾ।
ਪਰ ਰਾਣਾ ਜੀ, ਗੱਲ ਇਹ ਹੈ ਵੀ ਸਰਕਾਰ ਨੂੰ ਵੀ ਤਾਂ ਓਡੀ ਚਿੰਤਾ ਹੋਣੀ ਹੈ, ਕਿਉਂਕਿ ਆਮ ਤੌਰ ਤੇ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਬਣਦੀ ਹੈ, ਬਹੁਤ ਲੋਕਾਂ ਦੀ, ਦੇਖੋ ਗੱਲ ਇਹ ਹੈ ਵੀ ਇੱਕ ਬੰਦਾ ਹੋ ਸਕਦਾ ਧਿਆਨ ਨਾ ਦੇਵੇ, ਪਰ ਲੋਕਾਂ ਦੀ ਜ਼ਿੰਦਗੀ ਜੁੜੀ ਹੋਈ ਹੈ। ਹੜ੍ਹਾਂ ਦੇ ਮਾਰੇ ਲੋਕ ਬਹੁਤ ਬਹੁਤ ਸਾਲ ਖੜੇ ਨਹੀਂ ਹੋ ਪਾਉਂਦੇ। ਸਰਕਾਰ ਨੂੰ ਨਹੀਂ ਪਤਾ ਵੀ ਜੇਕਰ ਕੱਲ੍ਹ ਨੂੰ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੱਸਿਆ ਵੀ ਇੰਨਾ ਇੰਨਾ ਪਾਣੀ ਦਾ ਲੈਵਲ ਵੱਧ ਗਿਆ, ਤਾਂ ਉੱਥੇ ਤਾਂ ਪੂਰਾ ਡਿਪਾਰਟਮੈਂਟ ਆ, ਡਿਪਾਰਟਮੈਂਟ ਦੇ ਅਫਸਰ ਨਹੀਂ ਦੇਖ ਰਹੇ ਵੀ ਪਾਣੀ ਕਿੰਨਾ ਵੱਧ ਗਿਆ, ਕਿੰਨਾ ਘਟ ਗਿਆ, ਕਿੰਨਾ ਕਿੱਥੇ ਗਾਇਬ ਵੀ ਹੋ ਗਿਆ? ਜਿਵੇਂ ਤੁਸੀਂ 7 ਲੱਖ ਕਿਊਸਿਕ ਪਾਣੀ ਦੀ ਗੱਲ ਕਰੀ ਹੈ ਵੀ ਆਖਰ ਗਿਆ ਕਿੱਧਰ ਨੂੰ?
ਮੈਂ ਤਾਂ ਤੁਹਾਡੇ ਰਾਹੀਂ ਕਹਿਣਾ ਕਿ ਆਹ ਡਾਟਾ ਆ 7 ਲੱਖ ਕਿਊਸੈਕ ਪਾਣੀ ਦਾ। ਸਰਕਾਰ ਦੇ ਮੰਤਰੀ ਸਾਹਿਬ, ਸੈਕਟਰੀ ਸਾਹਿਬ, ਮੁੱਖ ਮੰਤਰੀ ਸਾਹਿਬ ਆਪਣੀ ਸਾਰੀ ਟੀਮ ਲੈ ਕੇ ਬਹਿ ਜਾਣ ਤੇ ਰਾਣਾ ਇੱਧਰ ਕੱਲਾ। ਮੇਰਾ ਜਵਾਬ ਦੇ ਦਿਓ 7 ਲੱਖ ਪਾਣੀ ਕਿੱਥੇ ਹੈ? ਜੇ ਮੇਰਾ ਕੋਈ ਡਾਟੇ 'ਚ ਕਮੀ ਪੇਸ਼ੀ ਹੈਗੀ ਆ ਤਾਂ ਦੱਸ ਦਿਓ। 7 ਲੱਖ ਕਿਊਸੈਕ ਪਾਣੀ ਪਤਾ ਕਿੰਨਾ ਹੁੰਦਾ? ਜਿੰਨਾ ਨਹਿਰਾਂ ਚੱਲਦੀਆਂ ਨਾ ਰਾਜਸਥਾਨ ਨੂੰ, ਉਹ ਪੂਰੇ ਮਹੀਨੇ 'ਚ 7 ਲੱਖ ਕਿਊਸੈਕ ਪਾਣੀ ਜਾਂਦਾ ਉਹਨਾਂ 'ਚ। ਇੰਨਾ ਪਾਣੀ ਫਾਲਤੂ ਆ ਪਿਛਲੇ 15 ਦਿਨਾਂ ਦੇ ਵਿੱਚ ਜਿਹੜਾ ਬਿਆਸ ਦਰਿਆ 'ਚ ਆਇਆ ਤੇ ਅੱਗੇ ਰਿਲੀਜ਼ ਨਹੀਂ ਹੋਇਆ, ਉਹ ਲੋਕਾਂ ਦੇ ਖੇਤਾਂ 'ਚ ਆ, ਲੋਕਾਂ ਦੀ ਜ਼ਮੀਨ ਫਸਲਾਂ ਦਾ ਨੁਕਸਾਨ ਹੋ ਰਿਹਾ, ਘਰ ਪਾਟ ਰਹੇ ਆ ਤੇ ਸਰਕਾਰ ਸੁੱਤੀ ਪਈ ਆ। ਮੈਨੂੰ ਇਹ ਦੱਸੋ, 4 ਦਿਨ ਹੋ ਗਏ ਬਾਊਪੁਰ ਦਾ ਬੰਨ ਟੁੱਟਿਆ, ਲੈ ਕੇ ਹਰੀਕੇ ਤੋਂ ਮੁਕੇਰੀਆਂ ਤੀਕ ਕਈ ਜਗ੍ਹਾ ਲੋਕਾਂ ਦੇ ਖੇਤਾਂ 'ਚ ਪਾਣੀ ਚਲੇ ਗਿਆ। ਸਰਕਾਰ ਦਾ ਕੋਈ ਨੁਮਾਇੰਦਾ ਉੱਥੇ ਗਿਆ? ਇਹ ਥੋੜੋ ਵੀ ਡੀਸੀ ਨੂੰ ਟਰੈਕਟਰ ਤੇ ਚੜਾ ਦਿਓ, ਜਿੱਦਣ ਪਾਣੀ ਆ ਜਾਵੇ ਤੇ ਡੀਸੀ ਟਰੈਕਟਰ ਤੇ ਚੜ ਗਿਆ ਤੇ ਬੱਲੇ ਬੱਲੇ ਹੋ ਗਈ। ਯਾਰ, you are responsible. Department ਚੋਂ ਕੋਈ ਐਸਸੀ ਗਿਆ ਜੀ ਉੱਥੇ? ਕੋਈ ਚੀਫ ਗਿਆ? ਕੋਈ ਸੈਕਟਰੀ ਗਿਆ? ਕੋਈ ਮੰਤਰੀ ਗਿਆ? ਉਹਦਾ ਸੋਲੂਸ਼ਨ, ਮੈਂ ਇਕੱਲਾ ਪ੍ਰੋਬਲਮ ਨਾਲ ਨਹੀਂ ਕਦੇ ਆਉਂਦਾ, ਮੈਂ ਪ੍ਰੋਬਲਮ ਦੇ ਨਾਲ ਸੋਲੂਸ਼ਨ ਨਾਲ ਆਉਣਾ। ਹਰ ਵਾਰ ਚਾਹੇ ਵਿਧਾਨ ਸਭਾ ਹੋਵੇ, ਚਾਹੇ ਜਿਹੜਾ ਵੀ ਫੋਰਮ ਹੋਵੇ, ਆਪਣਾ ਪੱਖ ਰੱਖਦਾ ਵਿਦ ਸੋਲੂਸ਼ਨ। ਅੱਜ ਵੀ ਮੈਂ ਇਹਨਾਂ ਨੂੰ ਸੋਲੂਸ਼ਨ ਇਹ ਦਿੱਤਾ ਕਿ ਹਰੀਕੇ ਚੋਂ ਪਾਣੀ ਰਿਲੀਜ਼ ਕਰਨਾ ਚਾਲੂ ਕਰੋ। ਜੇ ਤੁਸੀਂ ਰਿਲੀਜ਼ ਨਹੀਂ ਕਰਨਾ ਚਾਲੂ ਕੀਤਾ, ਅੱਜ ਤੋਂ 7 ਤੋਂ 10 ਦਿਨ ਬਾਅਦ Punjab ਦੇ ਵਿੱਚ ਤਬਾਹੀ ਮਚ ਜਾਣੀ ਆ। ਉਹਦਾ ਵੀ ਰੀਜ਼ਨਿੰਗ ਦੇ ਰਿਹਾ। ਤੇ ਜੇ ਕਿਸੇ ਮਰਜ਼ੀ ਅਫਸਰ ਨੂੰ ਮੈਂ ਜੋ ਚੀਜ਼ ਕਹਿ ਰਿਹਾ ਇਹਦੇ 'ਚ ਫਰਕ ਮਹਿਸੂਸ ਹੁੰਦਾ ਹੋਵੇ ਤੇ ਮੇਰੇ ਨਾਲ ਜਿੱਥੇ ਮਰਜ਼ੀ ਬਹਿ ਕੇ ਗੱਲ ਕਰ ਲਵੇ। ਮੈਂ ਇੱਕ ਐਨਾਲਿਸਿਸ ਦੱਸ ਰਿਹਾ, 1390 ਫੁੱਟ ਪੌਂਗ ਦਾ ਲੈਵਲ ਆ, ਡੇਂਜਰ ਲੈਵਲ 1377.5 ਫੁੱਟ ਅੱਜ ਹੋ ਚੁੱਕਿਆ। ਰੋਜ਼ ਦਾ ਪਾਣੀ ਉਹਦੇ ਵਿੱਚ ਆ ਰਿਹਾ। ਪਿਛਲੇ 10 ਦਿਨਾਂ 'ਚ 10 ਫੁੱਟ ਪਾਣੀ ਵੱਧ ਗਿਆ ਤੇ ਆਉਣ ਵਾਲੇ 3-4 ਦਿਨਾਂ ਦਾ ਅਲਰਟ ਆਲਰੇਡੀ ਆ ਚੁੱਕਿਆ ਮੀਂਹਾਂ ਦਾ।
ਤੇ 10 ਦਿਨਾਂ 'ਚ ਡੈਮ ਹੋ ਜਾਣਾ ਪੂਰਾ। ਉਹਦੇ ਤੋਂ ਬਾਅਦ BBMB ਤੁਹਾਡੇ ਕੰਟਰੋਲ 'ਚ ਨਹੀਂ, ਉਹਨੇ ਪਾਣੀ ਛੱਡਣਾ ਤੇ ਥੱਲੇ ਤਬਾਹੀ ਮਚਣੀ ਆ। ਤੇ ਕੱਲ ਨੂੰ Punjab ਦੇ ਲੋਕਾਂ ਨੂੰ ਇਹ ਨਾ ਕਿਹੋ ਕਿ ਬਾਰਿਸ਼ਾਂ ਪੈ ਗਈਆਂ ਸੀ, ਇਹ ਨਾ ਕਿਹੋ ਕਿ BBMB ਨੇ ਡੈਮਾਂ 'ਚੋਂ ਪਾਣੀ ਛੱਡਤਾ। ਅਸਲੀਅਤ ਇਹ ਹੈ ਕਿ ਤੁਸੀਂ ਹਰੀਕੇ 'ਚੋਂ ਪਾਣੀ ਥੱਲੇ ਨਹੀਂ ਰਿਲੀਜ਼ ਕਰ ਰਹੇ।
ਇੱਕ ਚੀਜ਼ ਹੋਰ ਦੱਸੋ, ਤੁਸੀਂ ਕਿਹਾ ਵੀ ਜਿਹੜੀ ਲਾਸਟ ਪ੍ਰੈਸ ਕਾਨਫਰੰਸ ਮੰਤਰੀ ਨੇ ਕਰੀ ਸੀ, ਉਹ 'ਚ ਬੜੇ ਵੱਡੇ ਦਾਅਵੇ ਨਾਲ ਇਹ ਗੱਲ ਕਹੀ ਸੀ ਵੀ ਇੱਕ ਤਾਂ ਰੇਤੇ ਦੇ ਭਰੇ ਬੈਗ ਤੇ ਦੂਸਰੇ ਕੋਈ ਸਪੈਸ਼ਲ ਬੈਗ ਵੀ ਕਹਿੰਦੇ ਪਹਿਲੀ ਵਾਰੀ ਮੰਗਾਏ ਨੇ Punjab ਨੇ, ਜਿਨ੍ਹਾਂ ਦਾ ਫਾਇਦਾ ਇਸ ਚੀਜ਼ ਦਾ ਹੋਊਗਾ। ਪਰ ਤੁਸੀਂ ਕਿਹਾ ਵੀ ਜੇਕਰ ਤੁਸੀਂ 5000 ਬੈਗ ਵੀ ਦਿਖਾ ਦੋ ਤਾਂ ਇੱਕ ਤਰ੍ਹਾਂ ਦਾ ਚੈਲੰਜ ਹੈ ਇਸ ਚੀਜ਼ ਦਾ। ਕੀ ਕੋਈ ਜਮੀ ਵੀ ਨਹੀਂ ਤਿਆਰੀ ਕਰੀ? ਇਹ ਕਿਵੇਂ ਪੋਸੀਬਲ ਹੈ ਕਿ ਐਡੇ ਵੱਡੇ ਜਿੱਥੇ ਪਹਿਲਾਂ ਵੀ ਖਤਰਾ ਮੰਡਰਾਉਂਦਾ ਰਹਿੰਦਾ ਹੋਵੇ ਤੇ ਅੱਗੇ ਨੂੰ ਡਿਪਾਰਟਮੈਂਟ ਨੇ ਬਿਲਕੁਲ ਨਾ ਇਸ ਚੀਜ਼ ਨੂੰ ਲੈ ਕੇ ਸੀਰੀਅਸ ਲਿਆ ਹੋਵੇ?
ਵੇਖੋ ਜੀ, ਮੈਂ ਜ਼ਿਲ੍ਹੇ ਕਪੂਰਥਲੇ ਦੀ ਗੱਲ ਕਰ ਸਕਦਾ। ਅਪਰੋਕਸੀਮੇਟਲੀ 50 ਕਿਲੋਮੀਟਰ ਦਾ ਏਰੀਆ ਬਿਆਸ ਦਰਿਆ ਦੇ ਨਾਲ ਲੱਗਦਾ ਤੇ ਜਿਹੜਾ ਅੱਜ ਐਟ ਹੈਵੀ ਰਿਸਕ ਆ। ਇੱਕ ਬੰਨ ਟੁੱਟ ਚੁੱਕਿਆ, ਬਾਕੀ ਟੁੱਟਣ ਦੀ ਕਗਾਰ ਤੇ ਨੇ। ਸਰਕਾਰ ਨੇ, ਮੈਂ ਕਾਲ ਅਟੈਂਸ਼ਨ ਨੋਟਿਸ ਵੀ ਪਿਛਲੇ ਸੈਸ਼ਨ ਚ ਪਾਇਆ ਸੀ ਤੇ ਮੰਤਰੀ ਸਾਹਿਬ ਨੇ ਖੜੇ ਹੋ ਕੇ ਜਵਾਬ ਦਿੱਤਾ ਕਿ ਅਸੀਂ ਕਈ 100 ਕਰੋੜ ਰੁਪਏ ਦਾ ਬੰਦੋਬਸਤ ਕੀਤਾ। ਮੈਂ ਇਹ ਚੈਲੰਜ ਕਰਦਾ ਕਿ ਕਪੂਰਥਲੇ ਜ਼ਿਲ੍ਹੇ ਦੇ ਵਿੱਚ 5000 ਕੱਟਾ, 5000 ਕੱਟਾ ਵੀ ਭਰਿਆ ਦਿਖਾ ਦਿਓ ਕਿਤੇ। ਤੇ ਜਦੋਂ ਬੰਨ ਟੁੱਟਦੇ ਆ, ਜਾਲੀ ਦੇ ਕਰੇਟ ਬਣਦੇ ਆ 2 ਮੀਟਰ ਬਾਈ 2 ਮੀਟਰ ਦੇ, ਉਹਦੇ ਚੋਂ ਤੁਸੀਂ 50 ਕਰੇਟ ਹੀ ਬਣੇ ਗਿਣਤੀ ਕਰਾ ਦਿਓ, ਬਾਹਲੇ ਨਹੀਂ ਮੈਂ ਕਹਿੰਦਾ, 50। ਅੱਜ ਸ਼ਾਮ ਤੱਕ ਜਦੋਂ ਮਰਜ਼ੀ ਵੀਡੀਓ ਤੇ ਦਿਖਾ ਦਿਓ ਜੀ, ਆ 50 ਕਰੇਟ ਕਪੂਰਥਲੇ ਦੇ ਵਿੱਚ ਬਣੇ ਪਏ ਆ।
ਚਲੋ, ਬਹੁਤ ਬਹੁਤ ਧੰਨਵਾਦ, ਕਿਉਂਕਿ ਦੇਖਿਆ ਜਾਵੇ ਲੋਕਾਂ ਦੀ ਉਹ ਭਵਿੱਖ ਦੇ ਨਾਲ ਜੁੜੀ ਗੱਲ ਇਹ ਹੈ, ਕਿਉਂਕਿ ਪਹਿਲਾਂ ਵੀ ਉੱਥੇ ਹੜ੍ਹਾਂ ਦੀਆਂ ਮਾਰਾਂ ਦੇ ਨਾਲ ਲੋਕਾਂ ਦੇ ਜੇ ਕਹੀਏ ਕਿ ਘਰ ਜਿੱਥੇ ਨੁਕਸਾਨੇ ਗਏ ਤਾਂ ਨਾਲ ਲੋਕਾਂ ਦੀ ਇੱਕ ਫਾਈਨੈਂਸ਼ੀਅਲੀ ਤੌਰ ਦੇ ਉੱਤੇ ਵੀ ਬਹੁਤ ਵੱਡਾ ਨੁਕਸਾਨ ਹੋਇਆ। ਹੁਣ ਸਰਕਾਰ ਜਿੱਥੇ ਇੱਕ ਪਾਸੇ ਵੱਡੇ ਦਾਅਵੇ ਮੁੱਖ ਮੰਤਰੀ ਨੇ ਖੁਦ ਕੀਤੇ ਸੀਗੇ, ਉਦੋਂ ਬਾਅਦ ਚ ਮੁੱਖ ਮੰਤਰੀ ਵੀ ਇਹ ਗੱਲ ਕਹਿੰਦੇ ਨੇ ਵੀ ਹਰ ਇੱਕ ਚੀਜ਼ ਨੂੰ ਲੈ ਕੇ ਸਾਡੀ ਤਿਆਰੀ ਹੈ, ਤਾਂ ਆਖਰਕਾਰ ਰਾਣਾ ਗੁਰਜੀਤ ਹੋਰਾਂ ਦਾ ਜੇ ਕਹੀਏ ਸਿੱਧੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਚੈਲੰਜ ਇਸ ਚੀਜ਼ ਨੂੰ ਲੈ ਕੇ ਹੈ ਕਿ ਰਾਣਾ ਇੰਦਰ ਜਦੋਂ ਮਿਲ ਕੇ ਆਉਂਦੇ ਨੇ ਤਾਂ ਕਹਿੰਦੇ ਮੈਨੂੰ ਸਮਾਂ ਖਰਾਬ ਤੋਂ ਜ਼ਿਆਦਾ ਕੋਈ ਗੱਲ ਉੱਥੇ ਜਾਪੀ ਨਹੀਂ ਗਈ ਹੈਗੀ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman TV, Chandigarh.